ਕਬੱਡੀ ਕਬੱਡੀ ਕਰਦਾ ਹੋਇਆ ਹੈ ਫਰੰਦੀਪੁਰੀਆ ਗੋਪੀ ਤਿਆਰ ਹੈ। ਏਕਮ ਨੂੰ ਦੁਨੀਆ ਪਿਆਰ ਕਰਦੀ ਹੈ। ਆ ਕਹਿੰਦੇ ਪਤਾਪੁਰੀਆ ਏਕਮ, ਬੱਲੇ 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 ਬੱਲੇ, ਹੋਈ ਪਈ ਹੈ ਕਮਾਲ, ਸਿਰਾ ਹੋ ਗਈਆਂ ਐਨ ਮੇਰੇ ਵੀਰੋ, ਮੇਲਾ ਬਣ ਗਿਆ ਕੱਲੇਵਾਲ ਪਿੰਡ ਦਾ, ਧਰਤੀ ਮਾਝੇ ਦੀ, ਬੱਲੇ ਬੱਲੇ ਬੱਲੇ। ਇਹ ਆ ਪਤਾਪੁਰੀਆ, ਪਤਾਪੁਰੀਏ ਏਕਮ ਦਾ ਤੋੜ ਕੋਈ ਨਹੀਂ।
ਫਤਾਹ ਨੇ ਚਾਰੇ ਤਿਆਰ ਨੇ। ਫਤਾਹਪੁਰੀਆ ਏਕਮ ਕੰਨੀ ਤੇ ਖੜਾ ਸੁਖਦੇਵ ਸਿੰਘ ਦਾ ਪੁੱਤਰ, ਦੂਜੀ ਕੰਨੀ ਤੇ ਫਰੰਦੀਪੁਰੀਆ ਗੋਪੀ। ਆ ਏਕਮ ਤੇ ਦੀਪ, ਏਕਮ ਤੇ ਦੀਪ, ਏਕਮ ਤੇ ਦੀਪ, ਖੜਕਾ ਦੜਕਾ ਹੋ ਗਿਆ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਸਵਾਦ ਕਬੱਡੀ ਦਾ। ਆਹ ਵਰਗੇ ਪਾਟਾ ਮੁੰਡੇ ਦੇ ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਆ ਬੱਬਾ ਸੁਰ ਸਿੰਘ ਵਾਲਾ।
Royal King Sports Kabaddi Club Belgium ਦਾ ਵੱਡਾ ਸਟਾਪਰ। ਲਓ ਸਾਹਮਣੇ ਗੋਪੀ, ਗੋਪੀ ਇੱਕ ਜਠਾਲ ਵਾਲਾ ਹੈ, ਪਰ ਆ ਸਾਹਮਣੇ ਖੈਰੇ
ਆ ਫਰੰਦੀਪੁਰੀਆ ਜੱਫਾ ਲਾ ਗਿਆ। ਸਰਪੰਚ ਸਾਹਿਬ ਦੇ ਦਿਓ 1000 ਰੁਪਏ।
ਜਿਹੜੇ ਟਰਾਲੀਆਂ ਦੇ ਉੱਪਰ ਬੈਠੇ ਹੋਏ ਨੇ ਆਨੰਦ ਮਾਣਦੇ ਨੇ। ਆਹ ਦੀਪ ਦੀ ਰੇਡ, ਹੁਣ ਦੇਖਾਂਗੇ ਮੁਕਾਬਲਾ। ਪੰਧੇਰ ਨੇ ਫੈਸਲਾ ਕਰ ਦਿੱਤਾ ਹੈ ਅੰਕ ਦਬੁਰਜੀ ਵਾਲੇ ਦਾ, ਪੁਆਇੰਟ ਰੇਡਰ ਦਾ। ਦੇਖਾਂਗੇ deep dubarji ਵਾਲਾ ਤੇ ਸਾਹਮਣੇ ਮੁਕਾਬਲਾ ਫਤਾਹਪੁਰੀਆ। ਆਹ ਲੱਗਦਾ ਹੋਇਆ ਜ਼ੋਰ ਦੀਪ, ਦੀਪ ਤੇ ਏਕਮ। ਕਬੱਡੀ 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 ਦੀਪ।